ਸੱਠ ਸੱਠ ਦੀ ਕਹਦਾ ਆਪਾਂ, ਸੱਠ ਦੀ ਲਾਸਟ ਬਾਈ ਨੇ ਤੁਹਾਨੂੰ ਸੱਠ ਦੇਣੀ ਹੈ ਗੱਡੀ ਇਹ।
ਤਿੰਨ ਸੱਠ ਦੀ ਲਾਸਟ ਛੱਡ ਦਿਆਂਗੇ। ਕੋਈ ਨਹੀਂ ਦਿੰਦਾ ਇਸ ਰੇਟ 'ਚ ਗੱਡੀ ਜੀ।
ਇਸ ਰੇਟ 'ਚ ਤੁਹਾਨੂੰ ਕਾਰ ਨਹੀਂ ਕਿਤੋਂ ਮਿਲਣੀ, ਠੀਕ ਆ। ਜਿੰਨੀਆਂ ਆਪਾਂ ਤੁਹਾਨੂੰ ਦਿਖਾਤੀਆਂ ਕੋਈ ਵੀ ਨਹੀਂ ਮਿਲਣੀ ਬਾਈ, ਧਮਾਕਾ ਸੇਲ ਆ, ਠੀਕ ਆ। ਆਪਾਂ ਜਿਵੇਂ ਤੁਹਾਨੂੰ ਪਹਿਲਾਂ ਦੱਸਤਾ, ਸਾਹਮਣੇ ਤੁਸੀਂ ਦੇਖ ਲਿਆ। ਪੇਜ ਨੂੰ ਆਪਣੇ ਨੂੰ ਫੋਲੋ ਕਰਕੇ ਰੱਖ ਲਿਓ ਚੰਗੀਆਂ ਕਾਰਾਂ ਲੈਣ ਲਈ। ਵੀਡੀਓ ਨੂੰ ਦੱਬ ਕੇ ਕਰ ਦਿਓ ਸ਼ੇਅਰ ਉਹਨਾਂ ਯਾਰਾਂ ਮਿੱਤਰਾਂ ਨਾਲ ਜਿਹੜੇ ਕਿ ਵੀਰ ਨੋਵਾ ਗੱਡੀ ਲੈਣਾ ਚਾਹੁੰਦੇ ਆ। ਇਸ ਵੀਡੀਓ 'ਚ ਆਪਾਂ ਤੁਹਾਨੂੰ ਇੱਕ ਨਹੀਂ, ਦੋ ਨਹੀਂ, ਸੱਤ ਨੋਵਾ ਗੱਡੀਆਂ ਦਿਖਾਤੀਆਂ, ਠੀਕ।
ਮਿਸਤਰੀ ਨੂੰ ਲਿਆਵੇ ਚਾਹੇ ਕੋਈ ਜਾਣਕਾਰ ਨੂੰ ਲਿਆਵੇ, ਓਕੇ ਗੱਡੀ ਹੈ ਜੀ ਸਾਰੀ। ਓਰੀਜਨਲ ਕਹਤਾ ਤਾਂ ਓਰੀਜਨਲ ਹੀ ਹੈ ਜੀ।
ਜਿਵੇਂ ਬਾਈ ਤੁਸੀਂ ਮੈਨੂੰ ਦੱਸਿਆ ਸੀਗਾ ਬੀ ਟੌਪ ਦੀ ਬਾਹਲੀ ਮੰਗ ਆਉਂਦੀ, ਠੀਕ ਆ।
ਹਾਂਜੀ, ਬਹੁਤ ਮੰਗ ਸੀਗੀ ਜੀ।
ਤੇ ਹੁਣ ਬਾਈ ਆਏ ਨਾ ਹੋਵੇ ਤੁਸੀਂ ਕਿਤੇ ਵੀਡੀਓ ਦੇਖਦੇ ਰਹਿ ਜਾਓ, ਵੀਡੀਓ ਦੇਖੋ ਤੇ ਗੱਡੀ ਬੁੱਕ ਕਰ ਦਿਓ।
ਹਾਂਜੀ
ਤੇ ਚਾਲ ਚਲਾਵੇ ਦੀ ਗੱਡੀ ਜਮਾ ਨਵੀਂ ਆ, ਆਪਾਂ ਜਿਵੇਂ ਕਹਤਾ ਬਈ ਉਵੇਂ ਮਿਲਣੀ ਆ ਗੱਡੀ ਤੁਹਾਨੂੰ ਜਿਵੇਂ ਆਪਾਂ ਦਿਖਾਤੀ।
ਹਾਂਜੀ
ਤੇ ਵੀਡੀਓ ਨੂੰ ਲਾਸਟ ਤੱਕ ਜ਼ਰੂਰ ਦੇਖ ਲਿਆ ਕਰੋ।
ਹਾਂਜੀ ਪ੍ਰਦੀਪ ਵੀਰੇ ਜੀ, ਆਪਾਂ ਓਰੀਜਨਲ ਕਹਤਾ ਤਾਂ ਓਰੀਜਨਲ ਆ।
ਲਓ ਬਈ ਮਿੱਤਰੋ, ਜਿਵੇਂ ਤੁਸੀਂ ਥੰਬਨੇਲ ਤੇ ਦੇਖ ਲਿਆ, ਠੀਕ ਆ, ਧਮਾਕਾ ਸੇਲ ਤੇ ਆਪਾਂ ਤੁਹਾਡੇ ਲਈ ਲਿਆਂਦੀਆਂ, ਠੀਕ ਆ। ਨੋਵਾ ਦਾ ਮੇਲਾ ਹੀ ਲਾਤਾ ਆਪਾਂ ਤੁਹਾਡੇ ਲਈ। ਜਿਹੇ ਜਿਹੀ ਗੱਡੀ ਚਾਹੀਦੀ ਹੈ ਵੀਰ ਨੂੰ ਕਿਸੇ ਨੂੰ, ਉਹੇ ਜਿਹੀ ਗੱਡੀ ਆਪਾਂ ਤੁਹਾਨੂੰ ਦੇ ਦਾਂਗੇ। ਬਾਰਾਂ ਮਾਡਲ, ਗਿਆਰਾਂ ਮਾਡਲ, ਠੀਕ ਆ, ਸਾਰੀਆਂ ਜੀ ਫੋਰ ਰਹਿਣਗੀਆਂ। ਨੌ ਮਾਡਲ ਆ ਵੀ ਨੌ ਮਾਡਲ ਆ, ਠੀਕ ਆ, ਆ ਵੀ ਨੌ ਮਾਡਲ ਆ, ਇਹ ਵੀ ਟੌਪ ਵਾਲਾ ਨੌ ਮਾਡਲ। ਇਦੋਂ ਅੱਗੇ ਸੱਤ ਮਾਡਲ, ਕੋਈ ਨੀਵੇਂ ਮਾਡਲ ਦੀ ਵੀ ਭਾਲਦਾ ਹੁੰਦਾ ਬੰਦਾ, ਸੱਤ ਮਾਡਲ, ਸੱਤ ਮਾਡਲ। ਬਾਈ ਰਣਜੋਤ ਕੋਲ ਕੁਛ ਆਪਦੀਆਂ ਗੱਡੀਆਂ, ਕੁਛ ਸੇਲ ਹੋਣ ਲਈ ਆਈਆਂ ਵੀ, ਠੀਕ ਆ, ਕਸਟਮਰ ਦੀਆਂ। ਤੇ ਆਜੋ ਬਾਈ ਜੀ, ਤੇ ਰੇਟ ਸੁਣੋ ਬਾਈ, ਵੀਡੀਓ ਨੂੰ ਸਕਿਪ ਨਾ ਕਰੋ, ਲਾਸਟ ਤੱਕ ਜ਼ਰੂਰ ਦੇਖੋ। ਰੇਟ ਆਪਾਂ ਤੁਹਾਨੂੰ ਬਾਕਮਾਲ ਰੇਟ ਦੇ ਦਾਂਗੇ। ਬਾਕੀ ਬਾਈ ਜਿਹੜੇ ਵੀਰ ਆਪਣੇ ਪਹਿਲਾਂ ਜੁੜੇ, ਠੀਕ ਆ, ਉਹਨਾਂ ਨੂੰ ਪਤਾ ਹੀ ਹੈ ਬਾਈ ਰਣਜੋਤ ਤੁਹਾਡੇ ਲਈ ਬਹੁਤ ਹੀ ਸਿਰਾ ਸਿਰਾ ਰੇਟ ਤੇ ਸਿਰਾ ਜਿਹੀਆਂ ਗੱਡੀਆਂ ਲੈ ਕੇ ਆਉਂਦਾ ਹੀ ਰਹਿੰਦਾ ਹੈਗਾ। ਆਜੋ ਆਪਾਂ ਅੱਗੇ ਵੀਰ ਨਾਲ ਕਰਦੇ ਹਾਂ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ,
ਬਾਈ ਸਵਾਗਤ ਹੈ ਆਪਣੇ ਪੇਜ ਤੇ ਤੁਹਾਡਾ।
ਧੰਨਵਾਦ ਦਰਸ਼ਕ ਵੀਰੋ, ਬਹੁਤ ਬਹੁਤ ਸਾਥ ਦਿੰਦੇ ਹੋ ਤੁਸੀਂ, ਮਿਹਰਬਾਨੀ ਬਾਈ ਜੀ। ਵੀਡੀਓ ਨੂੰ ਸਕਿਪ ਨਾ ਕਰਿਓ, ਫੁੱਲ ਦੇਖ ਲਿਓ। ਬਹੁਤ ਸੋਹਣੀਆਂ ਸੋਹਣੀਆਂ ਤੇ ਸਾਫ਼ ਸੁਥਰੀਆਂ ਗੱਡੀਆਂ ਲੈ ਕੇ ਆਏ ਆਂਗੇ। ਓਕੇ ਗੱਲਬਾਤ ਆ। ਰੇਟ ਵੀ ਪ੍ਰਦੀਪ ਵੀਰੇ ਆਪਾਂ ਜਾਇਜ਼ ਹੀ ਦੇ ਦਿੰਦੇ ਆ, ਬਿਲਕੁਲ ਜਾਇਜ਼ ਰੇਟ।
ਠੀਕ ਠੀਕ ਹੈ ਬਾਈ। ਤੇ ਸਰਵਿਸ ਬਾਈ ਸਾਰਿਆਂ ਦੀ ਹੋਈ ਆ, ਪਹਿਲਾਂ ਦੱਸ ਦੀ
ਸਰਵਿਸ ਬਾਈ ਸਾਰੀਆਂ ਗੱਡੀਆਂ ਦੀ ਹੋਈ ਵੀ ਆ, ਫਿਲਟਰ ਸਾਰੀਆਂ ਦੇ ਚੇਂਜ ਆ, ਕੰਮ ਖਰਚਾ ਕਿਸੇ ਗੱਡੀ ਦੇ ਵਿੱਚ ਕੋਈ ਵੀ ਨਹੀਂਗਾ, ਓਕੇ ਆ ਸਾਰੀਆਂ ਜੀ।
ਬਾਈ। ਠੀਕ ਹੈ, ਪਹਿਲੀ ਦੀ ਜੇ ਗੱਲਬਾਤ ਕਰਕੇ ਨੰਬਰ ਚੈੱਕ ਕਰੋ ਪਹਿਲਾਂ ਤਾਂ ਬਾਈ ਕਾਰ ਦਾ। ਦੋ ਹਜ਼ਾਰ ਸੱਤ ਮਾਡਲ ਆ, ਜੀ ਫੋਰ ਆ, ਨੜਿੰਨਵੇਂ ਨੜਿੰਨਵੇਂ ਪੇਡ ਨੰਬਰ ਲੱਗਿਆ, ਪੀ ਬੀ ਜ਼ੀਰੋ ਦਸ, ਠੀਕ ਆ। ਨੰਬਰ ਤੁਹਾਨੂੰ ਨਾਲ ਹੀ ਮਿਲ ਜਾਣਾ। ਤੇ ਬਾਈ ਗੱਲਬਾਤ ਇਹਦੀ
ਦੋ ਹਜ਼ਾਰ ਸਤਾਈ ਦੇ ਦੂਜੇ ਮਹੀਨੇ ਤੱਕ ਦੀ ਪਾਸਿੰਗ ਆ ਪ੍ਰਦੀਪ ਵੀਰੇ।
ਜੀ।
ਜਿੰਨੀ ਗੱਲ ਹੁੰਦੀ ਆ ਆਪਾਂ ਉਹਨੂੰ ਵੀ ਦੱਸਦੇ ਆ, ਤੁਹਾਨੂੰ ਪਤਾ ਹੀ ਹੈ ਜੀ, ਵੱਧ ਘੱਟ ਨਹੀਂ ਗੱਲ ਕਰਦੇ ਆਪਾਂ, ਗੱਡੀ ਦੀ ਕੋਈ ਜਾਣਕਾਰੀ ਦੇਵਾਂਗੇ।
ਠੀਕ ਹੈ ਜੀ ਜੀ ਹਾਂਜੀ ਹਾਂਜੀ
ਇਹ ਗੱਡੀ ਦੇ ਨਾਲ ਸੈਂਟਰ ਲੌਕਿੰਗ ਵਾਲੀ ਚਾਬੀ ਨਹੀਂ ਹੈਗੀ, ਬਾਕੀ ਸਾਰੀਆਂ ਨਾਲ ਸੈਂਟਰ ਲੌਕਿੰਗ ਲਵਾਈਆਂ ਹੋਈਆਂ ਆਪਣੀਆਂ।
ਠੀਕ ਹੈ। ਲਓ ਬਈ ਜਿਹੜੀ ਪਹਿਲੀ ਸੱਤ ਮਾਡਲ ਆ, ਇਹਦੇ ਨਾਲ ਸੈਂਪਲ ਚਾਬੀ ਆ, ਠੀਕ ਆ। ਏਸੀ ਹੀਟਰ ਵਗੈਰਾ ਸਾਰੀਆਂ ਕਾਰਾਂ ਦੇ ਓਕੇ ਮਿਲਣਗੇ ਤੁਹਾਨੂੰ। ਸੀਟ ਕਵਰ ਵੀ ਸਾਰਿਆਂ ਦੇ ਵਿੱਚ ਨਾ ਜਮਾਂ ਨਵੇਂ ਵਾਂਗੂ ਚੜੇ ਵੇ, ਠੀਕ ਆ। ਇੱਕ ਤੰਬ ਵੀ ਨਹੀਂ ਲੱਗੀ ਕਿਸੇ ਦੀ ਵੀ।
ਇਹ ਸੋਫਾ ਸੀਟ ਦੇ ਵਿੱਚ ਹੈ ਜੀ।
ਇਹ ਸੋਫਾ ਸੀਟ ਦੇ ਵਿੱਚ ਆ। ਰੇਟ ਬਾਈ ਘੈਂਟ ਜਿਹਾ।
ਰੇਟ ਬਾਈ ਜਮੇ ਹੀ ਆਪਾਂ ਬਾ ਇੱਕ ਡਿਮਾਂਡ ਜੀ ਤਾਂ ਆਪਾਂ ਨੂੰ ਰੱਖਣੀ ਪੈਂਦੀ, ਆਪਾਂ ਮਾਨਤਾਨ ਉਹਦੇ ਚੋਂ ਕਰ ਦਿਆਂਗੇ।
ਠੀਕ ਹੈ ਜੀ, ਬਸ ਖੁਸ਼ ਕਰਕੇ ਤੋਰ ਦੇ ਜਿਹੜਾ ਹੋਊਗਾ।
ਠੀਕ ਹੈ ਜੀ, ਖੁਸ਼ ਕਰਕੇ ਤੋਰਾਂਗੇ। ਦੋ ਲੱਖ ਰੁਪਈਆ ਡਿਮਾਂਡ ਹੈ ਜੀ, ਉਹ ਚ ਆਪਾਂ ਰੇਟ ਘੱਟ ਕਰਾਂਗੇ ਜੀ।
ਲਓ ਬਈ ਦੋ ਲੱਖ ਰੁਪਿਆ ਡਿਮਾਂਡ ਆ ਗਈ, ਫੇਰ ਵੀ ਫੇਰ ਵੀ ਤੁਹਾਨੂੰ ਵੀਰ ਖੁਸ਼ ਕਰਕੇ ਤੋਰੂ, ਠੀਕ ਆ। ਆਪਣੇ ਪੇਜ ਦਾ ਨਾਂ ਲੈ ਦਿਓ ਵੀਰ ਕੋਲ ਆ ਕੇ, ਤੇ ਆਪਣੇ ਪੇਜ ਨੂੰ,
ਇੰਜਨ ਦਿਖਾਉਣ ਦੀ ਬਾਈ ਲੋੜ ਨਹੀਂ, ਜਮਾ ਸਾਫ ਸੁਥਰਾ, ਨੀਟ ਐਂਡ ਕਲੀਨ, ਓਕੇ ਹੈ ਜੀ।
ਠੀਕ ਹੈ, ਆਪਣੇ ਪੇਜ ਨੂੰ ਫੋਲੋ ਜ਼ਰੂਰ ਕਰਕੇ ਆਇਓ ਬਾਈ, ਠੀਕ ਹੈ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਕੇ ਆਇਓ। ਇਦੋਂ ਅੱਗੇ ਫੇਰ ਆ ਗਈ ਹੈਗੀ ਸੱਤ ਮਾਡਲ।
ਪੀ ਬੀ ਨੌਂ ਇਕਹੱਤਰ ਜ਼ੀਰੋ ਇੱਕ।
ਜੀ, ਠੀਕ ਹੈ ਜੀ,
ਇਹ ਗੱਡੀ ਦਾ ਬਾਈ ਜੀ ਰੇਟ ਥੋੜਾ ਜਿਹਾ ਜ਼ਿਆਦਾ ਆ, ਉਹ ਆਪਾਂ ਸਾਰਾ ਕੁਝ ਦੱਸਾਂਗੇ ਵੀ ਕਿਉਂ ਜ਼ਿਆਦਾ, ਕੀ ਗੱਲਬਾਤ ਆ, ਸਭ ਕੁਝ ਦੱਸਾਂਗੇ ਜੀ।
ਠੀਕ ਹੈ ਜੀ।
ਇਹ ਗੱਡੀ ਦੇ ਵਿੱਚ ਟਾਇਰ ਵੱਡੇ ਪਏ ਵੇ ਜੀ, ਅਲਾਏ ਲੱਗੇ ਵੇ ਆ, ਪੈਰਦਾਨ ਲੱਗੇ ਵੇ ਜੀ, ਪੈਰਦਾਨ ਦੇ ਵਿੱਚ ਲਾਈਟਿੰਗ ਲੱਗੀ ਵੀ ਹੈ ਜੀ,
ਜੀ ਜੀ। ਲੈ ਬਈ ਆ ਮਾੜਾ ਚੈੱਕ ਕਰਾ ਦੀ ਕਰਾਂ। ਲਓ ਬਈ, ਪੈਰਦਾਨ ਲੱਗਿਆ ਇਹਦੇ ਵਿੱਚ, ਲਾਈਟਿੰਗ ਵੀ ਲੱਗੀ ਹੋਈ ਹੈ, ਠੀਕ ਹੈ।
ਲਾਈਟਿੰਗ ਲੱਗੀ ਵੀ ਹੈ ਜੀ।
ਤੇ ਅੰਦਰ ਇੱਕ ਵਾਰ ਚੈੱਕ ਕਰੋ, ਸੈਂਟਰ ਲੌਕ ਦੇ ਨਾਲ ਆ, ਨਵੇਂ ਸੀਟ ਕਵਰ ਆ, ਮੈਟ ਮੂਟ ਨਵੇਂ ਲੱਗੇ ਆ ਬਈ, ਓਕੇ ਗੱਲਬਾਤ ਆ, ਠੀਕ ਆ। ਗੱਡੀ ਚਾਲ ਚਲਾਵੇ ਦੀ ਵੀ ਜਮਾਂ ਇੱਕਦਮ ਨਵੀਂ ਪਈ ਹੈਗੀ। ਸਟੀਅਰਿੰਗ ਵਗੈਰਾ ਮੜਾਇਆ ਵਗਾ, ਸੋਫਾ ਸੀਟ ਦੇ ਵਿੱਚ ਆ, ਏਸੀ ਹੀਟਰ ਵਗੈਰਾ ਸਾਰੀਆਂ ਕਾਰਾਂ ਦੇ ਓਕੇ ਆ।
ਬਾਈ ਜੀ। ਸੀਟ ਕਵਰ ਇਹਦੇ ਬਿਲਕੁਲ ਨਵੇਂ ਆ, ਸੈਂਟਰ ਲੌਕਿੰਗ ਵਾਲੀ ਗੱਡੀ ਦੇ ਨਾਲ ਚਾਬੀ ਆ, ਠੀਕ ਆ ਜੀ।
ਜੀ। ਠੀਕ ਹੈ
ਸਟੀਅਰਿੰਗ ਮੜਿਆ ਵਾ, ਮੈਟ ਜਮਾ ਨਵੇਂ ਆ, ਸੀਟ ਕਵਰ ਬਿਲਕੁਲ ਨਵੇਂ ਆ, ਸਰਵਿਸ ਹੋਈ ਵੀ ਆ, ਫਿਲਟਰ ਸਾਰੇ ਚੇਂਜ ਆ।
ਜੀ, ਠੀਕ ਹੈ ਜੀ, ਠੀਕ ਹੈ
ਜਿੰਨੀ ਗੱਲ ਕਹਿਤੀ ਉਨੀ ਨਿਕਲੂਗੀ ਗੱਡੀ ਦੇ ਵਿੱਚ, ਘੱਟ ਨਹੀਂ ਹੋਊਗੀ ਜੀ।
ਜੀ। ਜੀ। ਇਹ ਕਿੰਨੇ ਦੀ ਬਾਈ?
ਕੰਮ ਖਰਚਾ ਕੁਝ ਵੀ ਕਰਵਾਉਣ ਦੀ ਲੋੜ ਨਹੀਂ, ਸਾਰੀ ਓਕੇ ਆ ਗੱਡੀ। ਬਾਕੀ ਹੋਰ ਆ ਬੰਪਰਾਂ ਦੇ ਵਿੱਚ ਟੱਚਿੰਗ, ਗੱਡੀ ਓਰੀਜਨਲ ਆ।
ਠੀਕ ਹੈ ਜੀ।
ਜਿਹੜੀ ਓਰੀਜਨਲ ਹੋਊਗੀ ਓਰੀਜਨਲ ਦੱਸਾਂਗੇ ਜੀ, ਚ ਮਾੜਾ ਮੋਟਾ ਪੇਂਟ ਹੁੰਦਾ ਉਹ ਪੇਂਟ ਦੱਸਾਂਗੇ ਵੀ ਇੰਨਾ ਕੁ ਹੋਇਆ ਵਾ।
ਜੀ, ਠੀਕ ਹੈ ਜੀ।
ਆਪਾਂ ਸਾਰੀ ਗੱਲਬਾਤ ਸਹੀ ਦੱਸ ਕੇ ਦੇਵਾਂਗੇ, ਚੀਜ਼ ਸਹੀ ਕੰਮ ਕਰਦੇ ਆ ਜੀ।
ਹਾਂਜੀ ਹਾਂਜੀ ਜੀ।
ਇਹ ਗੱਡੀ ਦੀ ਡਿਮਾਂਡ ਆ ਜੀ ਦੋ ਲੱਖ ਤੇ ਪੱਚੀ ਹਜ਼ਾਰ ਰੁਪਿਆ, ਮਾਨਤਾਨ ਕਰਾਂਗੇ।
ਕਿੰਨੀ ਹੈ ਬਾਈ? ਠੀਕ,
ਇਹ ਗੱਡੀ ਦੀ ਪਾਸਿੰਗ ਪਈ ਹੈਗੀ ਦੋ ਹਜ਼ਾਰ ਉਨੱਤੀ ਤੱਕ, ਇਸੇ ਕਰਕੇ ਥੋੜਾ ਜਿਹਾ ਰੇਟ ਵੱਧ ਆ ਜੀ।
ਦੋ ਹਜ਼ਾਰ ਉਨੱਤੀ ਤੱਕ। ਠੀਕ ਹੈ। ਲਓ ਬਈ, ਪਾਸਿੰਗ ਬਹੁਤ ਲੰਮੀ ਪਈ ਹੈ ਗੱਡੀ।
ਮੁਲਾਜ਼ਮ ਕੋਲੇ ਗੱਡੀ ਸੀਗੀ ਜੀ ਇਹ, ਸਾਫ ਸੁਥਰਾ ਚਾਲ ਚਲਾਵਾ, ਪੂਰੀ ਸੋਹਣੀ ਗੱਡੀ ਆ, ਓਕੇ ਗੱਲਬਾਤ ਆ।
ਠੀਕ ਹੈ ਜੀ। ਜੀ ਜੀ ਜੀ।
ਹਾਂਜੀ
ਲਓ ਵੀ, ਇਦੋਂ ਅੱਗੇ ਆ ਗਈ ਨੌ ਮਾਡਲ, ਇਹ ਵੀ ਟੌਪ ਹੈ ਨਾ ਬਈ?
ਹਾਂਜੀ, ਬਠਿੰਡਾ ਨੰਬਰ ਹੈ ਜੀ ਉਣੰਜਾ ਛੱਬੀ।
ਜੀ, ਠੀਕ ਹੈ।
ਅਲਾਇਆਂ ਤੇ ਨਿਗਾਹ ਮਰਾ ਦਿਓ ਬਾਈ ਜੀ।
ਲੈ ਵੀ ਮੜਾ ਪਿੱਛੋਂ ਕਹਣਾ ਲਾਏ ਚੈੱਕ ਕਰਾਈ ਕਰਾ। ਲਓ ਬਈ, ਲਾਏ ਚੈੱਕ ਕਰੋ, ਆਫਟਰ ਮਾਰਕੀਟ ਲਾਏ ਲੱਗਿਆ।
ਇਹ ਗੱਡੀ ਸਾਰੀ ਓਰੀਜਨਲ ਆ ਬਾਈ।
ਮੇਰੇ ਹਿਸਾਬ ਨਾਲ ਟਾਇਰ ਤੇ ਲਾਏ ਲੱਗੇ ਹੋਣਗੇ ਪੰਜਾਹ ਸੱਠ ਹਜ਼ਾਰ ਦੀ ਗੱਡੀ ਨੂੰ।
ਹਾਂਜੀ ਹਾਂਜੀ, ਓਰੀਜਨਲ ਆ ਬਾਈ ਗੱਡੀ ਸਾਰੀ।
ਠੀਕ ਹੈ। ਲਓ ਬਈ, ਸਾਰੀ ਗੱਡੀ ਤੁਹਾਨੂੰ ਓਰੀਜਨਲ ਮਿਲ ਜੂ, ਬੈਂਪਰਾਂ ਦੇ ਵਿੱਚ ਟੱਚਿੰਗ ਹੋਊਗੀ।
ਹਾਂਜੀ,
ਤੇ ਆਹ ਚੈੱਕ ਕਰ ਲਈ ਬਈ, ਹੈਂਡਲ ਵਗੈਰਾ ਚੈੱਕ ਕਰੋ, ਠੀਕ ਹੈ।
ਮਾੜਾ ਚਾਬੀ ਤੇ ਹੀ ਮਰਵਾ ਦੇਣਗਾ ਬਾਈ ਜੀ, ਸੈਂਟਰ ਲੌਕਿੰਗ ਵਾਲੀ ਚਾਬੀ।
ਸੈਂਟਰ ਲੌਕ ਦੇ ਨਾਲ ਆ, ਆ ਕ੍ਰੋਮ ਵਗੈਰਾ ਚੈੱਕ ਕਰ ਲਓ, ਕ੍ਰੋਮ ਵਾਲੇ ਹੈਂਡਲ ਲੱਗਿਆ ਗੱਡੀ ਦੇ ਵਿੱਚ। ਲਓ ਬਈ, ਅੰਦਰੋਂ ਚੈੱਕ ਕਰੋ ਇੱਕ ਵਾਰ, ਟੱਚ ਪਲੇਅਰ, ਠੀਕ ਆ, ਏਸੀ ਹੀਟਰ ਵਗੈਰਾ ਓਕੇ ਆ, ਸਾਰੀ ਗੱਡੀ ਓਕੇ ਪਈ ਹੈਗੀ। ਡਬਲ ਏਅਰ ਬੈਗ ਵਾਲੀ ਗੱਡੀ ਆਉਂਦੀ ਆ ਬਈ, ਠੀਕ ਆ। ਏਅਰ ਬੈਗ ਵੀ ਆਟੋਮੈਟਿਕ
ਹਾਂਜੀ ਬਾਈ ਜੀ, ਮਾੜਾ ਜਿਹਾ ਮੈਂ ਇਧਰਲੇ ਪਾਸੇ ਮਰਵਾ ਦੇਣਗਾ।
ਜੀ। ਲੈ ਬਈ, ਮਾੜਾ ਜਿਹਾ ਨੇੜੇ ਹੋ ਕੇ ਕਰਾਈ ਕਰ ਚੈੱਕ ਜੀ।
ਜਿਹੜਾ ਇਹਦਾ ਏਸੀ ਕੰਟਰੋਲ ਆ ਬਾਈ ਜੀ, ਆਟੋ ਆ ਜੀ, ਆਟੋ ਕੰਟਰੋਲ ਆ, ਸਟੀਅਰਿੰਗ ਦੇ ਉੱਪਰ ਫੰਕਸ਼ਨ ਆ ਜੀ, ਕੱਲਾ ਕੱਲਾ ਫੀਚਰ ਚੱਲਦਾ ਜੀ।
ਏਸੀ ਵੀ ਠੀਕ ਹੈ। ਲਓ, ਸਟੀਅਰਿੰਗ ਤੇ ਫੰਕਸ਼ਨ ਮਿਲ ਜਾਣਗੇ। ਏਸੀ ਆ ਜਿਹੜਾ ਇਹਦਾ ਆਟੋ ਕੰਟਰੋਲ ਵਾਲਾ ਗਾ, ਡਬਲ ਮੈਟ ਲੱਗਾ ਵੀ, ਮੈਟ ਚੈੱਕ ਕਰੇ, ਡਬਲ ਮੈਟ ਲੱਗਿਆ, ਮੈਟਿੰਗ ਵਗੈਰਾ ਹੋਈ ਵੀ, ਠੀਕ ਆ।
ਮੈਟ ਡਬਲ ਆ ਬਾਈ ਜੀ, ਮੈਟ ਮੈਟਾਂ ਤੇ ਮਰਾ ਦੇਣਗਾ, ਮੈਟ ਡਬਲ
ਨਵੇਂ ਸੀਟ ਕਵਰ ਆ, ਇਹ ਕੈਪਟਨ ਸੀਟਾਂ ਦੇ ਵਿੱਚ ਹੈਗੀ।
ਮੈਟਿੰਗ ਹੋਈ ਵੀ ਇਹਦੇ ਚ ਜੀ।
ਇਹਦਾ ਬਾਈ ਜੀ
ਗੱਡੀ ਪੂਰੀ ਸੋਹਣੀ ਤੇ ਸਾਫ ਸੁਥਰੀ ਗੱਡੀ ਆ, ਆਪਦਾ ਕੋਈ ਬੰਦਾ ਚੈੱਕ ਕਰਾਵੇ, ਮਿਸਤਰੀ ਨੂੰ ਲਿਆਵੇ ਚਾਹੇ ਕੋਈ ਜਾਣਕਾਰ ਨੂੰ ਲਿਆਵੇ, ਓਕੇ ਗੱਡੀ ਹੈ ਜੀ ਸਾਰੀ।
ਜੀ
ਓਰੀਜਨਲ ਕਹਤਾ ਤਾਂ ਓਰੀਜਨਲ ਹੀ ਹੈ ਜੀ।
ਜਿਵੇਂ ਬਾਈ ਤੁਸੀਂ ਮੈਨੂੰ ਦੱਸਿਆ ਸੀਗਾ ਬੀ ਟੌਪ ਦੀ ਬਾਹਲੀ ਮੰਗ ਆਉਂਦੀ, ਠੀਕ ਆ।
ਹਾਂਜੀ, ਬਹੁਤ ਮੰਗ ਸੀਗੀ ਜੀ।
ਤੇ ਹੁਣ ਬਾਈ ਆਏ ਨਾ ਹੋਵੇ ਤੁਸੀਂ ਕਿਤੇ ਵੀਡੀਓ ਦੇਖਦੇ ਰਹਿ ਜਾਓ, ਵੀਡੀਓ ਦੇਖੋ ਤੇ ਗੱਡੀ ਬੁੱਕ ਕਰ ਦਿਓ।
ਹਾਂਜੀ
ਤੇ ਚਾਲ ਚਲਾਵੇ ਤੇ ਗੱਡੀ ਜਮਾਂ ਨਵੀਂ ਆ, ਆਪਾਂ ਜਿਵੇਂ ਕਹਤਾ ਬਈ ਉਵੇਂ ਮਿਲਣੀ ਆ ਗੱਡੀ ਤੁਹਾਨੂੰ, ਜਿਵੇਂ ਆਪਾਂ ਦਿਖਾਤੀ।
ਹਾਂਜੀ
ਤੇ ਵੀਡੀਓ ਨੂੰ ਲਾਸਟ ਤੱਕ ਜ਼ਰੂਰ ਦੇਖ ਲਿਆ ਕਰੋ
ਹਾਂਜੀ ਪ੍ਰਦੀਪ ਵੀਰੇ ਜੀ, ਆਪਾਂ ਓਰੀਜਨਲ ਕਹਤਾ ਤਾਂ ਓਰੀਜਨਲ ਆ, ਜਿੰਨੀ ਕੀ ਗੱਲਬਾਤ ਹੁੰਦੀ ਆਪਾਂ ਦੱਸ ਦਿਆਂਗੇ।
ਜੀ। ਹਾਂ ਬਾਈ, ਇਹ ਤਾਂ ਠੀਕ ਹੈ ਜੀ,
ਦਰਸ਼ਕ ਵੀਰਾਂ ਦਾ ਬਹੁਤ ਬਹੁਤ ਧੰਨਵਾਦ, ਵੀਡੀਓ ਨੂੰ ਫੁੱਲ ਦੇਖ ਲਿਆ ਕਰੋ।
ਠੀਕ। ਇਹਦੀ ਡਿਮਾਂਡ ਜੀ,
ਦੋ ਹਜ਼ਾਰ ਨੌ ਮਾਡਲ, V top, double air bag ਦੇ ਨਾਲ, ਠੀਕ ਹੈ ਜੀ, ਆਟੋ ਕੰਟਰੋਲ ਏਸੀ।
ਠੀਕ ਠੀਕ ਹੈ। ਪਾਸਿੰਗ ਇਹਦੀ
ਪਾਸਿੰਗ ਇਹਦੀ ਪਈ ਆ ਬਾਈ ਜੀ ਦੋ ਹਜ਼ਾਰ ਉਨੱਤੀ ਦੇ ਇੱਕਰ, ਠੀਕ ਹੈ ਜੀ।
ਉਨੱਤੀ ਤੱਕ। ਲਓ ਬਈ, ਸਾਰਾ ਕੁਝ ਓਕੇ ਹੈ ਇਹਦਾ
ਹਾਂਜੀ, ਤੇ ਇਹ ਗੱਡੀ ਆਪਾਂ ਡਿਮਾਂਡ ਕਰਦੇ ਆ ਜੀ ਦੋ ਲੱਖ ਤੇ ਨੱਬੇ ਹਜ਼ਾਰ।
ਜੀ। ਦੋ ਲੱਖ ਨੱਬੇ ਹਜ਼ਾਰ, ਮੌਕੇ ਤੇ ਮਾਨਤਾਨ ਵਧੀਆ ਕੀਤਾ ਜਾਊਗਾ ਤੁਹਾਡਾ, ਠੀਕ ਹੈ।
ਹਾਂਜੀ, ਹੋਊਗਾ ਜੀ, ਕਰਕੇ ਜਾਵਾਂਗੇ, ਕਰਾਂਗੇ ਜੀ ਜਮਾ ਜੀ।
ਖੁਸ਼ ਕਰਕੇ ਤੋਰੂ ਵੀਰ, ਪਹਿਲਾਂ ਕਿਸੇ ਗਾਹਕ ਨੂੰ ਨਾਰਾਜ਼ ਨਹੀਂ ਕੀਤਾ ਵੀਰ ਨੇ, ਆਪਾਂ ਨੂੰ ਇੰਨੀ ਕੀ ਜ਼ਿੰਮੇਵਾਰੀ ਹੈ ਬਾਈ ਦੀ।
ਉਹ ਬਠਿੰਡਾ ਨੰਬਰ ਸੀਗੀ ਜੀ, ਪੀ ਬੀ ਜ਼ੀਰੋ ਚਾਰ ਫਰੀਦਕੋਟ ਨੰਬਰ।
ਜੀ। ਇਹ ਆ ਗਈ ਫਰੀਦਕੋਟ। ਲਓ ਬਈ, ਫਰੀਦਕੋਟ ਨੰਬਰ ਵੀ ਆ ਗਈ, ਠੀਕ ਆ। ਚਿੱਟੇ ਰੰਗ ਦੇ ਵਿੱਚ ਹੈਗੀ, ਇਹ ਵੀ ਨੌ ਮਾਡਲ ਹੈਗੀ ਤੇ ਸਾਰੀਆਂ G four ਆ ਬਈ। ਟਾਇਰਾਂ ਦੇ ਵਿੱਚ ਇਹਦੇ ਤੁਹਾਨੂੰ ਵੀਲ ਕੱਪ ਮਿਲ ਜਾਣਗੇ, ਟਾਇਰਾਂ ਦੀ ਕੰਡੀਸ਼ਨ ਪਈ ਆ ਅੱਸੀ ਤੋਂ ਨੱਬੇ ਪੈਸੇ।
ਇਹ ਨਵੀਂ ਸੀ ਟਾਇਰ ਜਮਾ ਬਾਈ ਜੀ, ਥੋੜੀ ਘਸੇ ਹੈਗੇ, ਨਵੇਂ ਲਵਾਈ ਸੀ ਬੰਦੇ ਨੇ, ਵੀਲ ਕੱਪ ਲੱਗੇ ਵੇ ਆ।
ਠੀਕ ਹੈ ਜੀ। ਜੀ ਜੀ ਠੀਕ ਹੈ।
ਗੱਡੀ ਦੇ ਇਹਦੇ ਵਿੱਚ ਵੀ ਇੱਕ ਰੁਪਿਆ ਨਹੀਂ ਲੱਗਦਾ ਜੀ। ਨਿਗਾਹ ਮਰਾ ਦਿਓ ਅੰਦਰ ਬਾਹਰ।
ਇਹ ਵੀ ਬਾਈ ਸ਼ੌਂਕ ਨਾਲ ਰੱਖੇ, ਠੀਕ ਹੈ। ਕ੍ਰੋਮ ਵਾਲੇ ਹੈਂਡਲ ਲੱਗੇ ਹੋਏ ਹੈਗੇ।
ਹਾਂਜੀ ਹਾਂਜੀ,
ਤੇ ਲਓ ਵੀ ਅੰਦਰ ਇੱਕ ਵਾਰ ਚੈੱਕ ਕਰੋ ਬਾਈ।
ਇਹ ਸੈਂਟਰ ਲੋਕਿੰਗ ਵਾਲੀ ਹੈ ਜੀ।
ਠੀਕ ਹੈ
ਇਹ ਆਪਾਂ ਸੈਂਟਰ ਲੋਕਿੰਗ ਸਾਰੀਆਂ ਗੱਡੀਆਂ ਦੇ ਨਾਲ ਆਪ ਹੀ ਲਵਾਈ ਹੈਗੀ।
ਜੀ।
ਸੈਂਟਰ ਲੋਕਿੰਗ ਵਾਲੀ ਚਾਬੀ ਆ।
ਲੈ ਮਾੜਾ ਇੱਧਰ ਦੀ ਘੁੰਮ ਕੇ ਆ ਜੀ ਕਰ ਲੈ ਬਾਈ, ਮਰਾਈ ਕਰ।
ਲਓ ਜੀ, ਮਰਾ ਦਿਓ ਨਿਗਾਹ, ਸੈਂਟਰ ਲੋਕਿੰਗ ਵਾਲੀ ਚਾਬੀ ਆ,
ਸਟੀਅਰਿੰਗ ਬਰਾ ਮੜਾਇਆ ਵਾ, ਟੱਚ ਪਲੇਅਰ, ਠੀਕ ਆ ਜੀ।
ਛੋਟੀ ਟੱਚ ਆ ਜੀ। ਸੀਟ ਕਵਰ ਬਿਲਕੁਲ ਨਵੀਂ, ਜੇ ਨਵੇਂ ਕਹਤੇ ਤਾਂ ਨਵੀਂ ਆ।
ਠੀਕ ਹੈ ਜੀ।
ਕੈਪਟਨ ਸੀਟਾਂ ਦੇ ਵਿੱਚ ਇਹ ਗੱਡੀ ਆ।
ਠੀਕ ਹੈ ਜੀ।
ਮੈਟਾਂ ਦੀ ਨਿਗਾਹ ਮਰਾ ਦੀ ਬਾਈ, ਮੈਟ ਮੈਂ ਆਪ ਹੀ ਰਖਾਏ ਹੈਗੇ, ਮੈਟ ਬਿਲਕੁਲ ਨਵੇਂ ਆ, ਜਮਾ ਨਵੀਂ, ਜਮਾ ਨਵੀਂ ਜੀ।
ਜਮਾ ਨਵੇਂ ਮੈਟ ਆ ਬਈ, ਠੀਕ ਹੈ। ਬਾ ਕੱਲੀ ਮੈਟਿੰਗ ਹੁੰਦੀ ਐ ਚ ਤਾਂ ਬਾ ਬਾਈ ਮੈਟਿੰਗ ਕਰਾ ਲਿਓ, ਦੋ ਹਜ਼ਾਰ ਪੱਚੀ ਸੌ ਰੁਪਏ ਦਾ ਖਰਚ ਆਉਣਾ ਤੁਹਾਡਾ, ਠੀਕ ਆ।
ਹਾਂਜੀ, ਕੱਲੀ ਮੈਟਿੰਗ ਹੋਣ ਵਾਲੀ ਆ, ਬਾਕੀ ਸਾਰਾ ਓਕੇ ਆ ਜੀ।
ਤੁਸੀਂ ਤੇਲ ਪਵਾਉਣਾ ਤੇ ਗੱਡੀ ਚਲਾਉਣੀ ਆ। ਤੇ ਬਾਕੀ ਬਾਈ ਜਿੰਨਾ ਵੀਰਾਂ ਨੂੰ ਇਨੋਵਾ ਗੱਡੀਆਂ ਬਾਰੇ ਪਤਾ, ਠੀਕ ਆ, ਸਾਰੀਆਂ ਡੀਜ਼ਲ ਦੀਆਂ ਕਾਰਾਂ ਹੀ ਹੁੰਦੀਆਂ, ਡੀਜ਼ਲ ਦੀ ਆਉਂਦੀ ਆ, ਠੀਕ ਆ ਠੀਕ ਜੀ।
ਸਰਵਿਸ ਫਿਲਟਰ ਜੀ ਓਕੇ ਆ। ਜਿਹੜੀ ਇਹ ਗੱਡੀ ਦੀ ਪਾਸਿੰਗ ਆ ਜੀ, ਇਹ ਗੱਡੀ ਦੀ ਪਾਸਿੰਗ ਪਈ ਹੈਗੀ ਦੋ ਹਜ਼ਾਰ ਉਨੱਤੀ ਦੇ ਦਸਵੇਂ ਮਹੀਨੇ ਤੱਕਰ ਦੀ, ਤੀਹ ਤੱਕਰ ਹੀ ਕਹਿ ਸਕਦੇ ਹਾਂ, ਦੋ ਮਹੀਨੇ ਘੱਟ ਆ।
ਤੀਹ ਤੱਕ ਹੀ ਕਹਿ ਸਕਦੇ ਆ। ਠੀਕ ਹੈ ਜੀ।
ਓਕੇ ਗੱਲਬਾਤ ਆ, ਸਾਰੀ ਗੱਡੀ ਸੋਹਣੀ ਸਾਫ ਸੁਥਰੀ ਗੱਡੀ ਹੈਗੀ।
ਜੀ ਰੇਟ ਬਾਈ
ਤੇ ਇਹਦਾ ਰੇਟ ਬਾਈ ਜੀ ਦੇ ਦਿਆਂਗੇ ਆਪਾਂ, ਡਿਮਾਂਡ ਆ ਜੀ ਦੋ ਲੱਖ ਤੇ ਅੱਸੀ ਹਜ਼ਾਰ ਰੁਪਇਆ, ਨੈਗੋਸ਼ੀਏਬਲ ਰੇਟ ਆ, ਮਾਨਤਾਨ ਕਰਾਂਗੇ ਜੀ।
ਦੋ ਲੱਖ ਅੱਸੀ ਹਜ਼ਾਰ ਜੀ।
ਜਿਵੇਂ ਦਰਸ਼ਕ ਵੀਰ ਕਹਿ ਦਿੰਦੇ ਆਪਾਂ ਉਵੇਂ ਹੀ ਕਰਕੇ ਦਿੰਨੇ ਆਗੇ, ਕੱਚਾ ਕੰਮ ਨਹੀਂ ਕਰਦੇ ਜੀ।
ਜੀ। ਲਓ ਵੀ ਇਦੋਂ ਅੱਗੇ ਫੇਰ ਆ ਗਈ ਨਿਊ ਸ਼ੇਪ ਦੇ ਵਿੱਚ ਆ, ਠੀਕ ਹੈ, ਤਿਆਰ ਹੋਈ ਵੀ ਹੈ ਜੀ।
ਪੀ ਬੀ ਤੇਰਾਂ ਸੰਗਰੂਰ ਨੰਬਰ ਚੌਦਾਂ ਸੱਠ, ਬਹੁਤ ਸੋਹਣਾ ਨੰਬਰ ਆ, ਬਹੁਤ ਸੋਹਣੀ ਗੱਡੀ ਆ।
ਇਹ ਵੀ ਨੌ ਮਾਡਲ ਆ, ਇਹ ਵੱਡੀ ਜਾਲੀ ਦੇ ਵਿੱਚ ਤਿਆਰ ਹੋਈ ਵੀ ਹੈ, ਲੱਗੀ ਵੱਜੀ ਕੋਈ ਨਹੀਂ ਹੋਊ ਵੀਰੇ ਗੱਡੀ, ਜ਼ਿੰਮੇਵਾਰੀ ਆਪਣੀ ਪੂਰੀ।
ਇਹ ਵੱਡੀ ਜਾਲੀ ਦੇ ਵਿੱਚ ਆ ਜੀ। ਹਾਂਜੀ, ਇੱਕ ਪ੍ਰਦੀਪ ਵੀਰੇ ਇਹਦੀ ਆਏ ਆ, ਇਹਦੀ ਪਾਸਿੰਗ ਵਾਸਤੇ ਪੇਪਰ ਲਾਤੇ ਆਪਾਂ, ਇਹਦੀ ਪਾਸਿੰਗ ਤੀਹ ਤੱਕ ਮਿਲੂਗੀ ਜੀ, ਕਰਵਾ ਕੇ ਦੇਵਾਂਗੇ।
ਠੀਕ ਹੈ ਜੀ। ਲਓ ਜੀ, ਤੀਹ ਤੱਕ ਪਾਸਿੰਗ ਤੁਹਾਨੂੰ ਕਰਾ ਕੇ ਮਿਲੂਗੀ। ਸੈਂਟਰ ਲੌਕ ਦੇ ਨਾਲ ਤੁਹਾਨੂੰ ਚਾਬੀ ਮਿਲ ਜਾਣੀ ਆ। ਸਾਰੀਆਂ ਗੱਡੀਆਂ ਆਪਾਂ ਜਿਵੇਂ ਤੁਹਾਨੂੰ ਦੱਸਿਆ, ਇੱਕ ਗੱਡੀ ਨੂੰ ਛੱਡ ਕੇ। ਅੰਦਰੋਂ ਇੱਕ ਵਾਰ ਤੁਸੀਂ ਚੈੱਕ ਮਾਰੋ।
ਨਵੇਂ ਸ਼ੀਟ ਕਵਰ ਹੈ ਜੀ,
ਲਓ ਬਈ, ਸਟੀਅਰਿੰਗ ਵਗੈਰਾ ਮੜਾਇਆ ਬਈ, ਇਹਦਾ ਯਾਰ ਕੰਮ ਹੀ ਪੂਰਾ ਘੈਂਟ ਕੀਤਾ ਪਿਆ।
ਓਕੇ ਹੈ ਜੀ, ਓਕੇ ਬਾਈ ਪ੍ਰਦੀਪ ਵੀਰੇ।
ਲਓ ਬਈ,
ਸਾਰੇ ਫੀਚਰ ਵਰਕਿੰਗ ਦੇ ਵਿੱਚ ਆ, ਮੈਟ ਇਹਦੇ ਚ ਵੀ ਬਿਲਕੁਲ ਨਵੇਂ ਆ, ਸੀਟ ਕਵਰ ਬਿਲਕੁਲ ਨਵੇਂ ਆ, ਪੂਰੀ ਸੋਹਣੀ ਤੇ ਸਾਫ਼ ਸੁਥਰੀ ਗੱਡੀ ਆ, ਓਕੇ ਗੱਲਬਾਤ ਆ।
ਠੀਕ।
ਰੇਟ ਵੀ ਆਪਣੇ ਜਾਇਜ਼ ਹੋਣਗੇ ਤੇ ਗੱਡੀਆਂ ਦਾ ਕੰਮ ਕਰਾਉਣ ਦੀ ਵੀ ਲੋੜ ਨਹੀਂ ਗੀ, ਓਕੇ ਗੱਡੀਆਂ ਮਿਲਣਗੀਆਂ, ਕੰਮ ਖਰਚਾ ਕੋਈ ਨਹੀਂ ਗੱਡੀਆਂ ਦੇ ਵਿੱਚ।
ਲਓ ਬਈ,
ਆਜੋ ਬਾਈ ਜੀ, ਫਰੰਟ ਤੇ ਮਰਾ ਦਿਓ ਨਿਗਾਹ। ਦੋ ਹਜ਼ਾਰ ਨੌ ਮਾਡਲ G four, ਸਾਰੀਆਂ G four ਆ ਜੀ, ਉਹ ਕਾਰਬਨ ਕੱਲੀ B ਆ ਜੀ।
ਇਹਦਾ ਕੀ ਰੇਟ? ਠੀਕ ਹੈ ਜੀ।
ਹਾਂਜੀ,
ਇਹਦਾ ਬਾਈ ਕੀ ਰੇਟ ਆ?
ਇਹਦੀ ਵੀ ਡਿਮਾਂਡ ਆ ਜੀ ਆਪਣੀ ਦੋ ਲੱਖ ਅੱਸੀ ਹਜ਼ਾਰ ਰੁਪਿਆ, ਤੀਹ ਤੱਕ ਪਾਸਿੰਗ ਕਰਾ ਕੇ ਦੇਵਾਂਗੇ ਗੱਡੀ।
ਦੋ ਦੋ ਲੱਖ ਅੱਸੀ ਹਜ਼ਾਰ ਰੁਪਇਆ ਨਿਊ ਸ਼ੇਪ ਵਾਲੀ ਦੀ।
ਨਿਊ ਸ਼ੇਪ ਵਾਲੀ ਵੱਡੀ ਜਾਲੀ ਦੇ ਵਿੱਚ ਆ ਗੱਡੀ, ਲੱਗੀ ਵੱਜੀ ਕਿਤੋਂ ਨਹੀਂ, ਕੋਈ ਮਰਜ਼ੀ ਬੰਦਾ ਲੈ ਕੇ ਆਵੇ, ਜਾਣਕਾਰ ਮਿਸਤਰੀ ਨੂੰ ਲਿਆਵੇ, ਚੈੱਕ ਕਰਕੇ ਗੱਡੀ ਲੈ ਕੇ ਜਾਵੇ।
ਲਓ ਠੀਕ
ਜਿੰਨਾ ਚਿਰ ਆਪਣੇ ਕੋਲੇ ਖੜੀ ਆ ਆਪਣੀ ਫੁੱਲ ਜ਼ਿੰਮੇਵਾਰੀ ਆ, ਜਦੋਂ ਗੱਡੀ ਨਿਕਲ ਗਈ ਉਦੋਂ ਬਾਅਦ ਦੀ ਜੀ ਕੋਈ ਨਹੀਂ।
ਜੀ।
ਠੀਕ ਹੈ ਜੀ।
ਦੋ ਲੱਖ ਅੱਸੀ ਹਜ਼ਾਰ ਰੁਪਈਆ ਡਿਮਾਂਡ ਆ।
ਠੀਕ ਹੈ ਬਾਈ, ਇਦੋਂ ਅੱਗੇ ਗਿਆਰਾਂ ਮਾਡਲ ਹੈ ਨਾ?
ਹਾਂਜੀ, ਪੀ ਵੀ ਤੀਹ ਮੁਕਤਸਰ ਨੰਬਰ, ਗਿਆਰਾਂ ਮਾਡਲ, ਬਹੁਤ ਸੋਹਣੀ ਤੇ ਸਾਫ਼ ਸੁਥਰੀ ਗੱਡੀ ਆ, ਵੱਡੀ ਜਾਲੀ ਦੇ ਵਿੱਚ ਆ। ਅਲਾਏ ਟਾਇਰ ਬਹੁਤ ਸੋਹਣੇ ਲੱਗੇ ਹੋਏ ਗੱਡੀ ਨੂੰ, ਚੈੱਕ ਕਰ ਲਓ।
ਠੀਕ ਹੈ ਜੀ। ਲੈ ਵੀ ਚੈੱਕ ਕਰੋ ਕਰ ਲਾਏ, ਠੀਕ ਆ, ਆਫਟਰ ਮਾਰਕੀਟ ਲੱਗੇ ਆ। ਜਿਵੇਂ ਬਾਈ ਬੀ ਟੌਪ ਵਾਲੇ ਤੇ, ਠੀਕ ਆ, ਚਾਲੀ ਤੋਂ ਪੰਜਾਹ ਹਜ਼ਾਰ ਰੁਪਿਆ ਆਪਾਂ ਦੱਸਿਆ ਸੀ, ਪੰਜਾਹ ਸੱਠ ਹਜ਼ਾਰ ਰੁਪਿਆ ਖਰਚਾ ਆਇਆ, ਉਵੇਂ ਇਹ ਕਾਰ ਤੇ ਆਇਆ। ਟਾਇਰ ਚੈੱਕ ਕਰ ਲਓ ਵੀ, ਟਾਇਰਾਂ ਦੇ ਕੰਡੀਸ਼ਨ ਬਹੁਤ ਚੰਗੀ ਪਈ ਆ, ਠੀਕ ਆ। ਤੇ ਲਾਏ ਵੀ ਆਫਟਰ ਮਾਰਕੀਟ ਲੱਗੇ ਹੋਏ ਆ, ਸੈਂਟਰ ਲੌਕ ਦੇ ਨਾਲ ਆ। ਅੰਦਰ ਇੱਕ ਵਾਰ ਤੁਸੀਂ ਇੰਟੀਰੀਅਰ ਤੇ ਝਾਤ ਮਾਰੋ ਵੀ ਗੱਡੀ ਦੇ।
ਇਹ ਵੀ ਬਾਈ ਪ੍ਰਦੀਪ ਵੀਰੇ ਕੈਪਟਨ ਸੀਟਾਂ ਦੇ ਵਿੱਚ, ਸੀਟ ਕਵਰਾਂ ਤੇ ਬਾਈ ਨਵੇਂ ਹੁੰਦੇ ਆਪਣੇ ਕੋਲੇ।
ਇਹ ਤੇ ਟੱਚ ਵੱਡੀ ਲੱਗੀ ਨਾ ਬਾਈ?
ਹਾਂਜੀ, ਵੱਡੀ ਟੱਚ ਆ, ਸੀਟ ਕਵਰਾਂ ਤੇ ਨਿਗਾਹ ਮਾਰਾ ਦਿਓ। ਮੈਟ ਇਹਦੇ ਵਿੱਚ ਡਬਲ ਆ ਜੀ, ਡਬਲ ਮੈਟ ਆਈ ਸੀ ਤੇ ਡਬਲ ਹੀ ਮਿਲਣਗੇ।
ਠੀਕ ਹੈ ਜੀ। ਜੀ।
ਕੈਪਟਨ ਸੀਟਾਂ ਦੇ ਵਿੱਚ ਇਹ ਗੱਡੀ ਆ, ਸੀਟ ਕਵਰ ਬਿਲਕੁਲ ਨਵੀਂ, ਸੀਟ ਕਵਰ ਸਾਰੀਆਂ ਗੱਡੀਆਂ ਦੇ ਨਵੇਂ ਆ ਬਾਈ, ਸਾਰਿਆਂ ਦੇ ਨਵੇਂ, ਜਮਾ ਨਵੇਂ।
ਸਾਰੀਆਂ ਦੇ ਨਵੇਂ ਬਈ ਲਗਭਗ। ਠੀਕ ਹੈ ਜੀ।
ਜੇ ਕੋਈ ਹੁੰਦੇ ਆ ਉਹ ਜਦੋਂ ਅਸੀਂ ਚੜਾ ਕੇ ਦੇ ਦਿੰਦੇ ਆ ਜੀ।
ਮੈਟਿੰਗ ਮੋਟਿੰਗ ਬਈ ਡਬਲ ਮੈਟ ਇਹਦੇ ਵਿੱਚ ਆ ਬਾਈ।
ਹਾਂਜੀ, ਡਬਲ ਮੈਟ ਜੀ, ਓਕੇ ਗੱਡੀ ਆ ਪੂਰੀ ਸੋਹਣੀ।
ਬਸ ਬਾਈ, ਜਿਹੜੀ ਗੱਡੀ ਦਾ ਡਬਲ ਮੈਟ ਕਹਤੇ, ਠੀਕ ਹੈ, ਡਬਲ ਮੈਟ ਹੈਗਾ ਤਾਂ ਨਾਲ ਹੀ ਦੇ ਦੇਣੇ ਵੀਰ ਨੇ, ਆਇਆ ਨਹੀਂ ਹੈਗਾ ਇੱਕ ਮੈਟ ਕੱਢ ਕੇ ਰੱਖ ਲੂਗਾ ਬਾਈ।
ਇਹ ਬਾਈ ਸ਼ੌਂਕੀ ਬੰਦੇ ਕੋਲ ਸੀ, ਮਾੜੀ ਸੀਸਾ ਦੇ ਮਰਾ ਦਿਓ ਨਿਗਾਹ।
ਲੈ ਵੀ ਮਰਾਈ ਕਰਾਣੀ ਗਾ।
ਆਹ ਚੀਜ਼ਾਂ ਦੇਖੋ, ਸ਼ੌਂਕੀ ਬੰਦੇ ਕੋਲ ਹੀ ਸੀਗੀ ਜੀ ਇਹ, ਤਾਂ ਕਰਕੇ ਕੰਮ ਖਰਚਾ ਬਹੁਤ ਕਰਾਇਆ ਵਾ।
ਲਓ, ਬਹੁਤ ਸੋਹਣਾ ਬਣਾਇਆ ਜੀ।
ਦੋ ਹਜ਼ਾਰ ਗਿਆਰਾਂ ਮਾਡਲ ਹੈ, ਦੋ ਹਜ਼ਾਰ ਛੱਬੀ ਦੇ ਤੀਜੇ ਮਹੀਨੇ ਤੱਕ ਦੀ ਪਾਸਿੰਗ ਪਈ ਆ।
ਠੀਕ ਹੈ ਜੀ।
ਤਿੰਨ ਲੱਖ ਤੇ ਪੈਂਤੀ ਹਜ਼ਾਰ ਰੁਪਏ ਡਿਮਾਂਡ ਆ।
ਤਿੰਨ ਲੱਖ ਪੈਂਤੀ ਹਜ਼ਾਰ ਮਾਨ ਤਾਨ ਬਾਈ ਪੂਰਾ ਹੋ ਜੂ ਤੁਹਾਡਾ।
ਡਿਮਾਂਡ ਕਰ ਦਿਆਂਗੇ ਜੀ, ਕਰ ਦਿਆਂਗੇ ਬਾਈ।
ਠੀਕ ਹੈ।
ਸਿੱਧਾ ਬਾਈ ਪੰਜ ਤੋਂ ਸੱਤ ਹਜ਼ਾਰ ਤੁਹਾਡੇ ਚੈਨਲ ਥਰੂ ਆ, ਛੱਡ ਦਿਓ ਪੰਜ ਤੋਂ ਸੱਤ ਹਜ਼ਾਰ।
ਲੈ ਚੱਕੋ ਬਾਈ ਕਰਾਂ। ਲਓ, ਖੁਸ਼ ਕਰਕੇ ਤੋਰਨਾ ਵੀਰ ਤੁਹਾਨੂੰ ਇਹ ਦੋ ਕੇ ਲਾਸਟ।
ਦਸ ਹਜ਼ਾਰ ਦਾ ਮਾਨ ਤਾਨ ਤਾਂ ਹਰ ਇੱਕ ਗੱਡੀ ਦੇ ਮਗਰ ਕਰ ਹੀ ਦੇਣਾ, ਤੇ ਉਦੋਂ ਬਾਹਲਾ ਨਹੀਂ ਹੋਣਾ ਜੇ ਕੋਈ ਬਾਹਲਾ ਕਵੇ ਜੀ, ਆਪਣੇ ਰੇਟ ਜਾਇਜ਼ ਹੁੰਦੇ ਜੀ।
ਠੀਕ ਹੈ ਬਾਈ ਜੀ। ਜੀ ਲਓ ਵੀ, ਲਓ ਵੀ ਲਾਸਟ ਆ ਗਈ ਆਪਣੀ ਬਾਰਾਂ ਮਾਡਲ, ਠੀਕ ਆ, ਪੀ ਬੀ ਤੀਹ ਮੁਕਤਸਰ ਨੰਬਰ ਦੀ ਗੱਡੀ ਆ ਤੇ ਇਹਦੇ ਕੰਪਨੀ ਫਿਟਰ ਹੈ ਵੀਰੇ।
ਹਾਂਜੀ, ਕੰਪਨੀ ਫਿਟਡ ਵਾਲੇ ਲਾਏ ਆ ਜੀ।
ਠੀਕ ਹੈ ਜੀ।
ਟਾਇਰਾਂ ਦੀ ਹਾਲਤ ਹੈਗੀ ਆ ਅੱਸੀ ਤੋਂ ਪਝੱਤਰ ਪੈਸੇ, ਜਿੰਨੀ ਗੱਲਬਾਤ ਹੁੰਦੀ ਉਹਨੂੰ ਵੀ ਦੱਸਾਂਗੇ।
ਜੀ। ਠੀਕ ਹੈ ਜੀ।
ਪਹੁੰਚਣਾ ਹੈਗਾ ਪਿੰਡ ਸਲਾਬਤਪੁਰੇ, ਜ਼ਿਲ੍ਹਾ ਬਠਿੰਡਾ। ਸੈਂਟਰ ਲੌਕਿੰਗ ਸਾਰੀਆਂ ਗੱਡੀਆਂ ਦੇ ਨਾਲ ਆਪਾਂ ਆਪ ਲਵਾਈ ਆ।
ਜੀ।
ਲਓ ਜੀ, ਮਰਾਓ ਮਾੜੀ ਜੀ ਨਿਗਾਹ ਬਾਈ ਜੀ, ਸੈਂਟਰ ਲੌਕਿੰਗ ਵਾਲੀ ਚਾਬੀ ਆ। ਤੇ ਲਓ ਜੀ, ਅੰਦਰ ਬਾਹਰ ਮਰਾਇਓ ਨਿਗਾਹ। ਇਹ ਗੱਡੀ ਸੋਫਾ ਸੀਟ ਦੇ ਵਿੱਚ ਆ, ਸੀਟ ਕਵਰ ਇਹ ਚ ਵੀ ਨਵੀਂ ਆ,
ਠੀਕ ਹੈ ਜੀ।
ਸੀਟ ਕਵਰ ਇਹ ਚ ਵੀ ਨਵੇਂ ਆ। ਮੈਟ ਠੀਕ ਠਾਕ ਆ ਜੀ, ਮੈਟ ਕੋਈ ਗੱਲ ਨਹੀਂ, ਜੇ ਕੋਈ ਕਹੂਗਾ ਤਾਂ ਮੈਟ ਆਪਾਂ ਨਵੀਂ ਵੀ ਰਖਾ ਦਿਆਂਗੇ, ਤੇ ਰੇਟ ਵੀ ਜਾਇਜ਼ ਹੀ ਹੋਊਗਾ।
ਜੀ। ਜੀ।
ਲਓ ਜੀ, ਘੁੰਮ ਕੇ ਗੱਡੀ ਤੇ ਨਿਗਾਹ ਮਰਾ ਦਿਓ। G four ਦੋ ਹਜ਼ਾਰ ਬਾਰਾਂ ਮਾਡਲ, ਸਾਫ ਸੁਥਰੀ ਸੋਹਣੀ ਗੱਡੀ ਆ, ਕੋਈ ਕੋਈ ਕੰਮ ਖਰਚਾ ਨਹੀਂ।
ਲੈ ਇੱਧਰ ਦੀ ਆ ਜਾਓ ਬਈ ਕਰ ਸਾਈਡ ਦੀ, ਬੈਕ ਤੋਂ ਚੈੱਕ ਕਰਾ ਦੇ ਮਾੜਾ ਜਿਹਾ।
ਇੱਕ ਚੀਜ਼ ਆ ਬਸ, ਕੱਲੀ ਸੀਸੇ 'ਚ ਹਲਕੀ ਜਿਹੀ ਤਰੇੜ ਆ ਇਹਦੇ, ਉਹ ਆਪਾਂ ਦੱਸਤਾ ਜੀ।
ਠੀਕ ਹੈ ਜੀ।
ਠੀਕ ਹੈ ਜੀ, ਫਰੰਟ ਵਾਲੇ 'ਚ ਸਾਰੇ ਸੀਸੇ ਨਾਲ ਦੀ ਹੈ ਜੀ।
ਲਓ ਵੀ ਸੀਸੇ 'ਚ ਤਰੇੜ ਦਾ ਕਰਕੇ ਰੇਟ ਰੇਟ ਸੁਣਿਆ ਤੁਸੀਂ, ਠੀਕ ਆ, ਸੀਸੇ 'ਚ ਤਰੇੜ ਦਾ ਕਰਕੇ ਰੇਟ ਬਾਈ ਨੇ ਨਾ ਬਹੁਤ ਹੀ ਘੈਂਟ ਜਿਹਾ ਰੱਖਤਾ।
ਇੱਕ ਹੋਰ ਪ੍ਰਦੀਪ ਵੀਰੇ, ਸਾਰੀਆਂ ਗੱਡੀਆਂ ਦੀ ਸੀਸੇ ਨਾਲ ਦੀ ਆ, ਦੋ ਹਜ਼ਾਰ ਬਾਰਾਂ ਮਾਡਲ ਹੈ,
ਲਓ ਵੀ ਸਾਰੇ ਸੀਸੇ ਤੁਹਾਨੂੰ ਨਾਲ ਦੇ ਮਿਲਣਗੇ, ਠੀਕ ਆ। ਕਿਸੇ ਗੱਡੀ ਦਾ ਇੱਕ ਅੱਧਾ ਸੀਸਾ ਹੋ ਸਕਦਾ ਚੇਂਜ ਹੋਵੇ। ਇਹਦੀ ਬਾਈ ਆਪਾਂ ਕੀ ਡਿਮਾਂਡ ਕਰਦੇ ਆ?
ਡਿਮਾਂਡ ਇਹਦੀ ਤਿੰਨ ਪੈਂਹਠ ਜੀ,
ਛੱਡਣ ਵਾਲੀ ਆ ਕਿ ਮੌਕੇ ਤੇ ਕਰ ਦੋਗੇ ਫਿਰ ਵੀ?
ਮਾੜਾ ਮੋਟਾ ਕਰ ਦਿਆਂਗੇ ਜੀ ਪੰਜ ਚਾਰ ਹਜ਼ਾਰ ਦੇ ਵਿੱਚ, ਬਾਹਲਾ ਨਹੀਂ ਹੈਗਾ ਗਾ।
ਕਿਉਂਕਿ ਬਾਈ ਬਾਰਾਂ ਮਾਡਲ ਦਾ ਤੁਸੀਂ ਮਾਰਕੀਟ 'ਚ ਰੇਟ ਪਤਾ ਕਰਿਓ, ਠੀਕ ਆ। ਬਾਕੀ ਸਾਰਿਆਂ ਦਾ ਹੀ ਪਤਾ ਕਰ ਸਕਦੇ ਤੁਸੀਂ, ਪਰ ਬਾਰਾਂ ਮਾਡਲ ਦਾ ਚਾਰ ਸਵਾ ਚਾਰ, ਠੀਕ ਆ, ਘੱਟ ਨਹੀਂ ਹੈ, ਚਾਰ ਤੋਂ ਘੱਟ ਤਾਂ ਦਿੰਦਾ ਹੀ ਨਹੀਂ ਕੋਈ ਗੱਡੀ।
ਕੋਈ ਲੱਖ ਪੈਂਹਠ ਹਜ਼ਾਰ ਦੀ ਛੱਡਣੀ ਸੀਗੀ, ਤੁਹਾਡੇ ਚੈਨਲ ਥਰੂ ਆਊਗਾ ਪੰਜ ਚਾਰ ਹਜ਼ਾਰ ਦਾ ਮਾਨਤਾਨ, ਤਿੰਨ ਸੱਠ ਦੀ ਲਾਸਟ ਛੱਡ ਦੇ।
ਸੱਠ ਦੀ ਲਓ ਬਈ, ਸੱਠ ਸੱਠ ਦੀ ਕਹਦਾ ਆਪਾਂ, ਸੱਠ ਦੀ ਲਾਸਟ ਬਾਈ ਨੇ ਤੁਹਾਨੂੰ ਸੱਠ ਦੇਣੀ ਹੈ ਗੱਡੀ।
ਕੋਈ ਨਹੀਂ ਦਿੰਦਾ ਇਸ ਰੇਟ 'ਚ ਗੱਡੀ ਜੀ।
ਇਸ ਰੇਟ 'ਚ ਤੁਹਾਨੂੰ ਕਾਰ ਨਹੀਂ ਕਿਤੋਂ ਮਿਲਣੀ, ਠੀਕ ਆ। ਜਿੰਨੀਆਂ ਆਪਾਂ ਤੁਹਾਨੂੰ ਦਿਖਾਤੀਆਂ ਕੋਈ ਵੀ ਨਹੀਂ ਮਿਲਣੀ ਬਾਈ। ਧਮਾਕਾ ਸੇਲ ਆ, ਠੀਕ ਆ। ਆਪਾਂ ਜਿਵੇਂ ਤੁਹਾਨੂੰ ਪਹਿਲਾਂ ਦੱਸਤਾ, ਸਾਹਮਣੇ ਤੁਸੀਂ ਦੇਖ ਲਿਆ। ਪੇਜ ਨੂੰ ਆਪਣੇ ਨੂੰ ਫੋਲੋ ਕਰਕੇ ਰੱਖ ਲਿਓ ਚੰਗੀਆਂ ਕਾਰਾਂ ਲੈਣ ਲਈ। ਵੀਡੀਓ ਨੂੰ ਦੱਬ ਕੇ ਕਰ ਦਿਓ ਸ਼ੇਅਰ ਉਹਨਾਂ ਯਾਰਾਂ ਮਿੱਤਰਾਂ ਨਾਲ ਜਿਹੜੇ ਕਿ ਵੀਰ ਨੋਵਾ ਗੱਡੀ ਲੈਣਾ ਚਾਹੁੰਦੇ ਆ। ਇਸ ਵੀਡੀਓ 'ਚ ਆਪਾਂ ਤੁਹਾਨੂੰ ਇੱਕ ਨਹੀਂ, ਦੋ ਨਹੀਂ, ਸੱਤ ਨੋਵਾ ਗੱਡੀਆਂ ਦਿਖਾਤੀਆਂ, ਠੀਕ ਆ ਬਾਈ। ਪੇਜ ਨੂੰ ਕਰ ਲਿਓ ਫੋਲੋ। ਧੰਨਵਾਦ ਜੀ।